ਔਰ ਅੱਜ ਤੁਹਾਡਾ ਮੰਤਰੀ ਜਾ ਕੇ ਥਾਣਿਆਂ ਦੇ ਵਿੱਚ ਜਾ ਕੇ ਡਰੱਗ ਸਮਗਲਰਾਂ ਦੇ ਨਾਲ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਸ ਨੂੰ ਤੁਸੀਂ ਕੀ ਕਹੋਗੇ? ਮੈਂ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਸਾਰੀ ਡਿਟੇਲ ਸ਼ੇਅਰ ਕਰਾਂਗੇ। ਇਹ ਮਾਮਲਾ ਹੈ ਅਠਾਈ ਮਈ ਦਾ, ਅਜਨਾਲਾ ਪੁਲਿਸ ਥਾਣੇ ਦਾ। ਇਹ ਐਫ ਆਈ ਆਰ the copy ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਸੀਂ। ਕਰਨਵੀਰ ਸਿੰਘ ਤੇ ਸਹਿਜਪ੍ਰੀਤ ਸਿੰਘ ਦੋਨੋਂ ਗ੍ਰਿਫਤਾਰ ਹੋਏ ਨੇ ਔਰ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ। ਕਿੰਨੀ ਹੋਈ? ਪੰਜਾਹ ਗ੍ਰਾਮ ਹੈਰੋਇਨ। ਤੇ ਪੰਜਾਹ ਗ੍ਰਾਮ ਹੈਰੋਇਨ ਕਿਸ ਕੈਟਾਗਰੀ ਚ ਆਉਂਦੀ ਹੈ? ਕਮਰਸ਼ੀਅਲ ਕੈਟਾਗਰੀ ਚ ਆਉਂਦੀ ਹੈ। ਇਹ ਤੁਸੀਂ ਸਾਰੇ ਦੇਖ ਰਹੇ ਹੋ ਐਫ ਆਈ ਆਰ। ਔਰ ਇਹ ਆਮ ਆਦਮੀ ਪਾਰਟੀ ਦਾ ਟਮਾਟਰ ਵਾਲਾ ਮੰਤਰੀ, ਸ਼ਕਲ ਦੇਖ ਲਓ ਚੰਗੀ ਤਰ੍ਹਾਂ। ਇਹੀ ਨਹੀਂ ਹੋਇਆ, ਹੁਣ ਅਗਲੀ ਤੁਸੀਂ ਤੁਹਾਨੂੰ ਦਿਖਾਣੇ ਆ। ਅਸੀਂ ਅਸੀਂ ਕੋਈ ਫੈਕਟਸ ਆਪਣੇ ਐਲੀਗੇਸ਼ਨ ਨਹੀਂ ਲਾ ਰਹੇ, ਫੈਕਟਸ ਦਿਖਾ ਰਹੇ ਹਾਂ। ਔਰ ਇਹ ਕੁਲਦੀਪ ਸਿੰਘ ਧਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕਰਦਾ ਹੈ। ਇਹ ਉਹਦੀ ਫੇਸਬੁੱਕ ਹੈ। ਕੁਲਦੀਪ ਸਿੰਘ ਧਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕੀ ਕਰਦਾ ਹੈ? ਆ ਕਰ ਲਓ। ਉਹ ਕਰਦਾ ਹੈ, ਅਜਨਾਲਾ ਥਾਣੇ ਵਿੱਚ ਨਸ਼ਾ ਕਰਨ ਵਾਲੇ ਲੜਕਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਮੈਂ ਅੱਜ ਥਾਣੇ ਜਾ ਕੇ ਉਹਨਾਂ ਨੂੰ ਨਸ਼ਾ ਸ਼ਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ। ਇਹ ਸੌਰੀ, ਨਸ਼ਾ ਮੁਕਤੀ ਕੇਂਦਰ ਭੇਜਣ ਦਾ ਆਦੇਸ਼ ਦਿੱਤਾ, ਕਿਉਂਕਿ ਘੱਟ ਉਮਰ ਦੇ ਨੌਜਵਾਨ ਲੜਕੇ ਹਨ ਔਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਸਜ਼ਾ ਦੀ ਨਹੀਂ, ਇਲਾਜ ਦੀ ਲੋੜ ਹੈ। ਮੈਨੂੰ ਇੱਕ ਚੀਜ਼ ਇਹ ਦੱਸੋ, ਕਿਆ ਜਦੋਂ ਐਫ ਆਈ ਆਰ ਦਰਜ ਹੋਵੇ, ਕਿਹੜੇ ਸੰਵਿਧਾਨ 'ਚ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ ਕਿ ਮੰਤਰੀ ਜਾ ਕੇ ਥਾਣੇ 'ਚ ਆਦੇਸ਼ ਦੇਗਾ? ਕਿਆ ਉਹਦੀ ਜੁਰਿਸਡਿਕਸ਼ਨ ਬਣਦੀ ਹੈ ਕਿਸੇ ਮੰਤਰੀ ਦੀ ਜਾ ਕੇ ਕਿਸੇ ਕਲਪ੍ਰਿਟ ਦੇ, ਕਿਸੇ ਮੁਜਰਮ ਦੇ ਵਾਸਤੇ ਇਹ ਕਹਿਣਾ ਕਿ ਆਦੇਸ਼ ਦੇਣਾ ਮੈਂ ਥਾਣੇ ਨੂੰ? ਸਭ ਤੋਂ ਪਹਿਲੀ ਚੀਜ਼ ਹੈ। ਔਰ ਦੂਸਰੀ, ਅੰਦਾਜ਼ਾ ਲਾਓ ਤੁਸੀਂ ਤੁਸੀਂ ਅੱਜ ਤੱਕ ਕਦੇ ਦੇਖਿਆ ਕਿ ਕੋਈ ਮੰਤਰੀ ਜਿਹੜਾ ਹੈਗਾ ਥਾਣੇ ਤੇ ਕਿਸੇ ਬੰਦੇ ਦੇ ਮਗਰ ਜਾਂਦਾ ਹੋਵੇ? ਦੇਖਿਆ ਅੱਜ ਤੱਕ ਕੋਈ ਮੰਤਰੀ ਥਾਣੇ 'ਚ ਜਾਂਦਾ ਹੋਵੇ ਕਿਸੇ ਮੁਲਜ਼ਮ ਦੇ ਪੱਖ ਦੇ ਵਿੱਚ? ਆ ਤੁਹਾਨੂੰ ਵੀਡੀਓ ਦਿਖਾ ਰਹੇ ਆ, ਲਾਈਵ ਵੀਡੀਓ ਹੈ ਔਰ ਇਹਦੀ ਆਵਾਜ਼ ਵੀ ਸੁਣ ਲੈਣਾ ਕੀ ਆਦੇਸ਼ ਦੇ ਰਿਹਾ ਪੁਲਿਸ ਥਾਣੇ ਨੂੰ। ਇਹ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਧਾਲੀਵਾਲ ਸਾਹਿਬ ਜਾ ਰਹੇ ਨੇ। ਪਹਿਲਾਂ ਪੁੱਛੋ ਉਹਨਾਂ ਨੂੰ ਲੈ ਕੇ ਕਿਉਂ ਆਏ ਹੋ?
ਹਾਂ, ਦੱਸੋ ਤਰੀਕੇ।
ਸਰ ਗਾੜੀ ਹੈ ਪੁਲਿਸ।
ਹਾਂ।
ਲਾਲ ਲਾਲ।
ਹਾਂ,
ਅਸੀਂ
ਅਸੀਂ ਆ ਮਲਾਈ ਕਿੰਨੀ ਪੁੱਛੋ।
ਫਿਰ
ਕੋਲ ਦੋ ਮਿੰਟ ਉਹ ਮੈਂ ਪੰਚਾਇਤ ਇਲੈਕਸ਼ਨ ਚੁਆ।
ਛੱਡ ਦਿਓ ਉਹਨਾਂ ਨੂੰ, ਛੱਡ ਦਿਓ ਉਹਨਾਂ ਨੂੰ,
ਬਹੁਤ ਮੌਕੇ ਤੇ ਉਹ ਕਰ ਪੀਤੇ ਉਹ ਪਿੱਛੋਂ ਦਾ ਮਾਰਤਾ। ਹਾਂ ਹਾਂ, ਕਿਹੜੇ ਕਿਹੜੇ ਕੋਲ ਇਹ ਵੀ ਤੇ ਇਹ ਉਹ
ਕੱਢੋ ਬਾਹਰ ਉਹਨਾਂ ਨੂੰ।
ਠੀਕ ਹੈ।
ਠੀਕ ਹੈ, ਉਹ ਸੇ ਫਿਰ ਬਾਅਦ ਵਾਹ ਉੱਪਰ ਕਿੰਨਾ ਮੈਂ ਤਾਂ ਮੈਂ ਵੀ ਨਾ ਉਹ ਕਿੰਨਾ ਨਾ ਤੇਰਾ ਨਾਮ ਕੀ ਹਾਂ ਅਰੇ ਦੇ ਇਹ ਉਹ ਆਪਾਂ ਤਾਂ ਇਹਦਾ ਬੋਲ ਨਾ ਚਲੋ ਤਾਂ ਹੁਣ ਚਲੋ ਆਪਾਂ ਤੇ ਹੋ ਗਿਆ। ਪੰਚਾਇਤ ਦੇ ਖਿਲਾਫ ਸੁਈ ਦੇ ਖਿਲਾਫ ਵੇਚਣੀ ਦੀ ਕੀ ਇਹ ਵੀ ਕਿੰਨੇ ਬਾਕੀ ਆ ਸਰਕਾਰ ਵੱਲੋਂ ਤੁਹਾਨੂੰ ਲੱਖ ਲੱਖ। ਠੀਕ ਹੈ, ਹਾਂ, ਪਹਿਲਾਂ ਤੁਹਾਨੂੰ ਉਹਦੇ ਤੇ ਆਪ ਤੇ ਠੀਕ
ਸਾਰੇ ਨੇ ਦੇਖਿਆ, ਕਹਿੰਦਾ ਵੇਚਣੀ ਨਹੀਂ, ਪੀਣੀ ਹੈ।
ਕਹਿੰਦਾ ਦੋਵਾਂ ਦਾ ਆਪਾਂ ਤੇ ਠੀਕ ਹੈ, ਹਾਂ।
ਉਹ ਗਾਹਕ ਪੱਕੇ ਕਰ ਰਹੇ ਆ।
ਅੱਗੇ ਵੀ ਦੇਖ ਲੈ, ਅੱਗੇ ਵੀ ਦੇਖੋ ਜੀ।
ਹਾਂ, ਜ਼ਿਆਦਾ ਠੀਕ ਹੈ।
ਸੋ ਇਹ ਕੋਈ ਅਸੀਂ ਕੋਈ ਫੇਕ ਵੀਡੀਓ ਨਹੀਂ ਬਣਾਈ ਆਮ ਆਦਮੀ ਪਾਰਟੀ ਵਾਂਗਰ। ਇਹ ਕੁਲਦੀਪ ਸਿੰਘ ਧਾਲੀਵਾਲ ਦੇ ਫੇਸਬੁੱਕ ਦੇ ਉੱਤੇ ਪਾਈ ਹੋਈ ਵੀਡੀਓ ਹੈ, ਉਹਦੇ ਹੀ ਫੇਸਬੁੱਕ ਤੋਂ ਅਸੀਂ ਇਹ ਤੁਹਾਡੇ ਸਾਹਮਣੇ ਰੱਖੀ ਹੈ। ਕਹਿੰਦਾ ਅੱਗੇ ਤੋਂ ਵੇਚਣੀ ਨਹੀਂ। ਅਸੀਂ ਤੇ ਪਹਿਲਾਂ ਹੀ ਕਹਿੰਦੇ ਸੀਗੇ ਦੋ ਚੀਜ਼ਾਂ ਨੇ। ਪਹਿਲਾਂ ਸਾਡਾ ਦੋਸ਼ ਸੀਗਾ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਇਹ ਚੱਕ ਕੇ ਅੰਦਰ ਕਰੀ ਜਾਂਦੇ ਆ ਤੇ ਕਲੇਮ ਕਰੀ ਜਾਂਦੇ ਅਸੀਂ ਸਮਗਲਰ ਫੜ ਲਏ।
ਜੋ ਉਸ ਪਾਸੇ ਆ ਜਾਈਏ, ਇੱਕ ਪੱਖ ਦੂਜਾ ਵੀ ਕਰ ਲਈਏ ਕਿ ਐਡਿਕਟ ਹੈ ਜੀ, ਕੇਸ ਪਾਈ ਜਾਂਦੇ ਤੇ ਆਪਣੇ ਖਾਤੇ ਪੂਰੀ ਕਰੀ ਜਾਂਦੇ ਨੇ, ਤੇ ਫਿਰ ਪੰਜਾਬ ਸਰਕਾਰ ਜੋ ਕਹਿ ਰਹੀ ਹੈ ਕਿ ਅਸੀਂ ਸਮਗਲਰ ਫੜ ਲਏ, ਉੱਥੇ ਝੂਠੀ ਹੋ ਗਈ। ਦੂਜੇ ਪਾਸੇ ਇੱਕ ਮੰਤਰੀ ਜਾ ਕੇ ਥਾਣੇ 'ਚ ਕੀ ਕਰਨ ਗਿਆ ਸੀਗਾ? ਇਹ ਰਿਸ਼ਤਾ ਕੀ ਕਹਿਲਾਂਦਾ ਡਰੱਗ ਸਮਗਲਰਾਂ ਨਾਲ? ਡਰੱਗ ਦੇ ਸਮਗਲਰਾਂ ਦੇ ਮਗਰ ਮੰਤਰੀ ਥਾਣੇ ਤੱਕ ਜਾਵੇ ਤੇ ਦਾਲ 'ਚ ਕੁਝ ਕਾਲਾ ਹੀ ਨਹੀਂ, ਦਾਲ ਹੀ ਕਾਲੀ ਹੈ। ਔਰ ਪੰਜਾਬ ਦੀ ਜਨਤਾ ਪੁੱਛਦੀ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ ਡਰੱਗਸ ਦੇ ਸਮਗਲਰਾਂ ਨਾਲ ਕੀ ਰਿਸ਼ਤਾ ਹੈ ਕਿ ਉਹਨਾਂ ਨੂੰ ਛੁਡਾਉਣ ਵਾਸਤੇ ਤੁਹਾਡੇ ਮੰਤਰੀ ਥਾਣੇ ਤੱਕ ਚੱਲ ਕੇ ਜਾਂਦੇ ਨੇ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰਸ਼ਨ ਹੈਗਾ। ਜੇ ਥੋੜੀ ਜਿਹੀ ਵੀ ਗੈਰਤ ਇਹਨਾਂ ਆਮ ਆਦਮੀ ਪਾਰਟੀ 'ਚ ਬਚੀ ਹੈ, ਥੋੜੀ ਜਿਹੀ ਵੀ ਗੈਰਤ ਭਗਵੰਤ ਮਾਨ 'ਚ ਬਚੀ ਹੈ, ਥੋੜੀ ਜਿਹੀ ਵੀ ਗੈਰਤ ਅਰਵਿੰਦ ਕੇਜਰੀਵਾਲ 'ਚ ਬਚੀ ਹੈ, ਤੇ ਇਸ ਤਰ੍ਹਾਂ ਦੇ ਮੰਤਰੀ ਨੂੰ ਅੱਜ ਹੀ ਬਰਖਾਸਤ ਕਰਕੇ ਪੰਜਾਬ ਦੀ ਜਨਤਾ ਸਾਹਮਣੇ ਆਦਰਸ਼ ਰੱਖਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਇਮੀਡੀਏਟਲੀ ਉਹ ਮੰਤਰੀ ਜਿਹੜਾ ਸਮਗਲਰ, ਡਰੱਗਸ ਦੇ ਸਮਗਲਰਸ ਨੇ ਉਹਨਾਂ ਦਾ ਰਿਸ਼ਤਾ ਰੱਖਦਾ ਹੋਵੇ, ਉਹਨਾਂ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ, ਉਹਦੇ ਤੁਰੰਤ ਅਸਤੀਫੇ ਦੀ ਮੰਗ ਕਰਦੀ ਹੈ। ਅੱਜ ਸਾਫ਼ ਪਰਦਾ ਸਾਫ਼ ਹੋ ਗਿਆ ਕਿ ਪੰਜਾਬ 'ਚ ਨਸ਼ਿਆਂ ਦੇ ਪਿੱਛੇ, ਨੌਜਵਾਨਾਂ ਦੀ ਮੌਤਾਂ ਦੇ ਪਿੱਛੇ ਔਰ ਜਿਸ ਤਰੀਕੇ ਨਾਲ ਨਸ਼ਾ ਘਰ ਘਰ ਪਹੁੰਚ ਰਿਹਾ, ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਉਹਦੇ ਮੰਤਰੀ ਸੰਤਰੀ ਇਨਵੋਲਵ। ਇਹੀ ਕਾਰਨ ਹੈ ਕਿ ਇੱਕ ਪੰਜਾਹ ਗ੍ਰਾਮ ਹੈਰੋਇਨ ਫੜੀ ਜਾਵੇ ਤੇ ਮੰਤਰੀ ਉਹਨਾਂ ਮਗਰ ਥਾਣੇ ਪਹੁੰਚ ਜਾਵੇ, ਤੇ ਫਿਰ ਤੇ ਸਪਲਾਈ ਕੌਣ ਕਰਾ ਰਿਹਾ, ਇਹ ਤੁਸੀਂ ਸਾਰੇ ਸਿਆਣੇ। ਸੋ ਅੱਜ ਇਹ ਸਾਬਤ ਹੋ ਗਿਆ ਕਿ ਪੰਜਾਬ ਦੇ ਨਸ਼ੇ ਦੇ ਕਾਰੋਬਾਰ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਮੰਤਰੀ, ਉਹਨਾਂ ਦੇ ਐਮਐਲਏ, ਉਹਨਾਂ ਦੇ ਲੀਡਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੇ। ਪੰਜਾਬ ਦੀ ਜਨਤਾ ਜਵਾਬ ਮੰਗਦੀ। ਸੋ ਇੰਨਾ ਹੀ ਆਪ
ਬਲਵਿੰਦਰ ਸਿੰਘ ਕੰਗ ਨੇ ਅਪੀਲ ਨੇ ਕਿਹਾ ਸੀ ਵੀ ਜਿਹੜਾ ਨਸ਼ਾ ਪੰਜਾਬ 'ਚ ਆਇਆ ਸੀ, ਇਹ ਭਾਜਪਾ ਤੇ ਅਕਾਲੀ ਦਲ ਜਦੋਂ ਅਲਾਇੰਸ ਸੀ ਉਦੋਂ ਇੱਥੇ ਸ਼ੁਰੂਆਤ ਹੋਈ।
ਹਾਥ ਕੰਗਨ ਕੋ ਆਰਸੀ ਕਿਆ। ਇਸ ਤੋਂ ਵੱਡਾ ਇੱਕ ਮੰਤਰੀ ਦਾ ਸਬੂਤ ਕੀ ਹੋ ਸਕਦਾ ਕਿ ਸਮਗਲਰਾਂ ਨਾਲ ਰਲਿਆ ਹੋਇਆ? ਉਹ ਕੋਈ ਭੈਣ ਭਰਾ ਰਿਸ਼ਤੇਦਾਰ ਚੱਲ ਜਾਵੇ ਤਾਂ ਨਹੀਂ ਕੋਈ ਮਗਰ ਜਾਂਦਾ ਉਹਦੇ। ਇਹਦਾ ਮਤਲਬ ਕੀ ਹੋਇਆ? ਇਹ ਮੰਤਰੀ ਸਿੱਧੇ ਤੌਰ ਦੇ ਉੱਤੇ ਇਸ ਧੰਦੇ ਨਾਲ ਇਨਵੋਲਵ।
ਸੋਨੀਆ ਮਾਨ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਸਿਰਫ ਨਸ਼ੇ ਦੇ ਮੁੱਦੇ ਤੇ ਸਿਆਸਤ ਹੋ ਰਹੀ ਹੈ। ਕੀ ਨਸ਼ਾ ਇੰਡੀਆ ਦੇ ਬਾਹਰ ਹੋਰ ਕਿਤੇ ਹੈ ਨਹੀਂ?
ਇਸ ਤੋਂ ਵੱਡਾ ਸਬੂਤ ਕੀ ਦਿਆਂਗੇ? ਸੋਨੀਆ ਮਾਨ ਜੀ ਨੂੰ ਕਹੋ ਇਹ ਵੀਡੀਓ ਦੇਖ ਲੈਣ।
ਅਰੇ ਜੀ, ਇੱਕ ਪਾਸੇ ਜਿਹੜੀ ਪੰਜਾਬ ਸਰਕਾਰ ਹੈ, ਉਹ ਕਲੇਮ ਕਰਦੀ ਹੈ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਅੰਦਰ ਉਹਨਾਂ ਨੂੰ ਕਾਫੀ ਹੱਦ ਤੱਕ ਜਿਹੜਾ ਨਸ਼ੇ ਨੂੰ ਕੰਟਰੋਲ ਕਰ ਚੁੱਕੇ ਨੇ, ਤੇ ਹਾਲੇ ਵੀ ਤੁਸੀਂ ਕਿੰਨਾ ਦੇਖਦੇ ਹੋ ਕਿ ਕਿੰਨਾ ਗਰਾਊਂਡ ਲੈਵਲ ਤੇ ਤੇ ਕੀ ਸਟੇਟਸ ਹੈ?
ਮੈਨੂੰ ਇਹ ਦੱਸੋ, ਅੱਜ ਤੱਕ ਕਿਆ ਪੰਜਾਬ ਸਰਕਾਰ ਨੇ ਕਿਸੇ ਵੱਡੇ ਸਮਗਲਰ ਨੂੰ ਗ੍ਰਿਫਤਾਰ ਕੀਤਾ? ਇੱਕ ਸਿੰਪਲ ਜਿਹੀ ਗੱਲ ਹੈ ਯਾਰ। ਇੱਕ ਪੁਲਿਸ ਕਿਸੇ ਮੈਸੇਜ ਕਹਿੰਦੇ ਇਹਨਾਂ ਨੇ ਐਡਿਕਟਾਂ ਨੂੰ ਫੜਿਆ ਸੀਗਾ, ਕਿਸੇ ਐਡਿਕਟ ਨੂੰ ਫੜਦੀ ਹੈ, ਨਸ਼ਾ ਕਰਦਾ ਜੀ ਉਹਨੇ ਨਸ਼ਾ ਕਿਹਦੇ ਕੋਲ ਲਿੱਤਾ, ਪੁਲਿਸ ਨੂੰ ਇਹ ਪਤਾ ਕਰਨਾ ਔਖਾ ਕੋਈ? ਔਰ ਉਹ ਸਪਲਾਈ ਚੇਨ ਆਇਡੈਂਟੀਫਾਈ ਕਰਨੀ ਹੋਵੇ, ਜੇ ਸਰਕਾਰ ਦੀ ਮਨਸ਼ਾ ਹੋਵੇ, ਚੌਵੀ ਘੰਟੇ ਦੇ ਵਿੱਚ ਵਿੱਚ ਉਹ ਚੇਨ ਟ੍ਰੇਸ ਕੀਤੀ ਜਾ ਸਕਦੀ ਹੈ, ਉਹਨੂੰ ਟਰੈਕ ਕੀਤਾ ਜਾ ਸਕਦਾ ਔਰ ਜਿਹੜਾ ਮੇਨ ਸਪਲਾਇਰ ਹੈ ਡਰੱਗਸ ਦਾ, ਉਸ ਨੂੰ ਫੜਿਆ ਜਾ ਸਕਦਾ। ਲੇਕਿਨ ਆਮ ਆਦਮੀ ਪਾਰਟੀ ਕੋਲੋਂ ਪੰਜਾਬ ਦੀ ਜਨਤਾ ਦੀਆਂ ਉਮੀਦਾਂ ਖਤਮ ਹੋ ਗਈਆਂ ਨੇ, ਕਿਉਂਕਿ ਉਹਨਾਂ ਦੇ ਮੰਤਰੀ ਔਰ ਸੰਤਰੀ ਆਪ ਇਸ ਧੰਦੇ ਵਿੱਚ ਇਨਵੋਲਵ ਨੇ।
ਸਰ, ਸਿਰਫ ਇੱਕ ਵੀਡੀਓ ਕਿਵੇਂ ਕਲਾਸੀਫਾਈਡ ਕਰ ਸਕਦੀ ਹੈ ਕਿ ਸਾਢੇ ਪੰਦਰਾਂ ਹਜ਼ਾਰ ਜੋ ਆંકੜਾ ਉਹ ਦੱਸ ਰਹੇ ਨੇ ਕਿ ਉਹਦੇ ਪਿੱਛੇ ਵੀ ਇਹੀ ਕਹਾਣੀ ਹੈ ਕਿ ਸਮਗਲਰ ਮੱਛਲੀਆਂ ਤੇ ਕਾਰਵਾਈ ਹੋਈ ਹੈ, ਮਗਰਮੱਛਾਂ ਤੇ ਨਹੀਂ?
ਜਗਦੀਸ਼ ਭੋਲਾ।
ਮੈਨੂੰ ਦੱਸ ਦਿਓ, ਤੁਸੀਂ ਦੱਸ ਦਿਓ ਕਿ- ਕਿ- ਕਿਹੜਾ ਅਹ, ਇੱਕ ਵੀ ਨਾਂ ਗਿਣਾ ਦਿਓ ਜਿਹੜਾ ਮੇਨ ਸਮਗਲਰ ਫੜਿਆ।
ਨਹੀਂ, ਇੱਕ ਇੱਕ ਵੀਡੀਓ ਕਿਵੇਂ ਵੀ
ਮੈਂ ਕੀ ਕਹਿ ਰਿਹਾ, ਮੈਂ ਤਾਂ ਇੱਕ ਵੀ ਦੱਸੋ, ਇੱਕ ਵੀ ਨਾਂ ਤੇ ਲੈ ਜਾਓ ਨਾ। ਜੇ ਕਾਰਵਾਈ ਕੀਤੀ ਹੈ ਤੇ ਦੱਸੋ ਕਿ ਕਿਹਦੇ ਖਿਲਾਫ ਕਾਰਵਾਈ ਕੀਤੀ ਹੈ, ਇੱਕ ਵੀ ਤੇ ਦੱਸੋ ਜਿਹੜਾ ਮੇਨ ਸਪਲਾਇਰ ਹੋਵੇ।
ਅੱਛਾ ਸਰੀਨ ਸਾਹਿਬ, ਮੇਨ ਜਿਹੜੇ
ਸ੍ਰੀ ਸਾਹਿਬ, ਕਿਹੜੇ ਨੇ ਮੇਨ ਸਪਲਾਇਰ, ਤੁਹਾਨੂੰ ਪਤਾ ਹੋਊਗਾ, ਕੋਈ ਡਾਟਾ ਕਲੈਕਟ ਹੋਇਆ?
ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ।
ਨਹੀਂ, ਕੋਈ ਪਤਾ ਹੋਵੇ, ਤੁਸੀਂ ਕਹਿੰਦੇ ਹੋ ਵੱਡੇ ਤੇ ਹੋਈ ਕਾਰਵਾਈ ਤਾਂ ਹੀ ਪਤਾ ਕਹਿਣਾ ਤਾਂ ਜੇ ਪਤਾ ਹੋਵੇ।
ਮੈਂ ਇਸ ਕਰਕੇ ਇਸ ਕਰਕੇ ਕਹਿ ਰਿਹਾ ਕਿ ਜਿੰਨੇ ਵੀ ਕੇਸਿਸ ਹੋ ਰਹੇ ਨੇ, ਜਿਹੜੇ ਪੈਟੀ ਪੈਡਲਰਸ ਨੇ ਜਾਂ ਐਡਿਕਟ ਨੇ, ਸਿਰਫ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਤੁਸੀਂ ਕੀ ਸਮਝਦੇ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਇਸ਼ਤਿਹਾਰਾਂ ਤੋਂ ਬਿਨਾਂ ਰੋਟੀ ਨਹੀਂ ਹਜਮ ਹੁੰਦੀ, ਐਡਵਰਟਾਈਜ਼ਮੈਂਟ ਦੇ ਬਿਨਾਂ ਹਜਮ ਨਹੀਂ ਹੁੰਦੀ, ਜੇ ਕਿਸੇ ਵੱਡੇ ਸਮਗਲਰ ਫੜਿਆ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆ ਕੇ ਬੁਲਾ ਕੇ ਨਾ ਦੱਸਦੇ ਕਿ ਦੇਖੋ ਆਹ ਵੱਡਾ ਸਮਗਲਰ ਫੜ ਲਿਆ ਸੀ?
ਨਹੀਂ, ਸ਼ਰਮੇ ਨੇ ਸਵਾਲ ਕੀਤਾ ਸੀ ਵੀ ਜਿਹੜਾ ਨਸ਼ਾ ਆਇਆ ਸੀਗਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਟਾਈਮ, ਤੁਸੀਂ ਉਹਦਾ ਜਵਾਬ ਸਹੀ ਤਰੀਕੇ ਨਾਲ ਦਿੱਤਾ ਤੇ ਉਹਨੂੰ ਮੰਨਦੇ ਹੋ ਵੀ ਉਹ ਸਹੀ ਕਹਿ ਰਹੇ ਨੇ?
ਚਲੋ
ਮੈਂ ਇਸ ਗੱਲ ਨਾਲ, ਸਵਾਲ ਇਹ ਹੈ ਕਿ ਇੱਕ ਸੋਸ਼ਲ ਬਿਮਾਰੀ ਜਿਹੜੀ ਸ਼ੁਰੂ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਇਹਦਾ ਬੜਾਵਾ ਦੇਣ ਦਾ ਸਬੂਤ ਤੁਹਾਡੇ ਸਾਹਮਣੇ।
ਸਰ, ਤੁਸੀਂ ਕਹਿੰਦੇ ਹੋ ਵੱਡੇ ਸਮਗਲਰ ਜਿਹੜੇ ਨੇ ਉਹ ਪਕੜੇ ਨਹੀਂ ਜਾ ਰਹੇ, ਠੀਕ ਹੈ?
ਸਰ, ਇਹ ਮੁੱਦਾ ਤਾਂ ਦੋ ਹਜ਼ਾਰ ਬਾਈ ਦੀ ਸਰਕਾਰ ਆ।
ਵੱਡੇ ਸਮਗਲਰ ਜਿਹੜੇ ਹੈਗੇ ਨੇ, ਉਹਨਾਂ ਨੂੰ ਨਸ਼ਾ ਆ ਕਿੱਥੋਂ ਰਿਹਾ ਵਾ ਸਰ? ਬਾਰਡਰ ਤੇ ਤਾਂ ਬੀਐਸਐਫ ਤੁਹਾਡੀ ਲੱਗੀ ਹੋਈ ਹੈ ਨਾ।
ਜਿਹੜਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜੇ ਬਾਰਡਰ ਕ੍ਰਾਸ ਤੇ ਕਰ ਗਈ, ਬਾਰਡਰ ਦੇ ਬਾਅਦ ਜਿਹੜਾ ਪੰਜਾਬ ਦੇ ਸਪਲਾਈ ਹੋ ਰਿਹਾ, ਉਹਦੇ ਉਹ ਕਿਹਨੇ ਦੇਖਣਾ?
ਸਰ, ਬਾਰਡਰ ਬਾਰਡਰ ਤੋਂ ਕ੍ਰੋਸ ਕਿੱਦਾਂ ਕਰ ਰਹੀ ਹੈ ਸਰ?
ਸੁਣੋ ਬੇਟਾ, ਸਾਡਾ ਬਾਰਡਰ, ਹਾਂ, ਹੁਣ ਸੁਣੋ, ਸੁਣ ਲਓ, ਮੈਂ ਦੇ ਰਿਹਾ ਜਵਾਬ ਦੇ ਰਿਹਾ।
ਪਹਿਲਾਂ ਸਵਾਲ ਤੇ ਕ੍ਰੋਸ ਕਿੱਦਾਂ ਹੋ ਰਹੀ ਹੈ?
ਜਿੱਥੇ ਬਾਰਡਰ ਦਾ ਸਵਾਲ ਹੈ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਾਕਿਸਤਾਨ ਹਰ ਉੱਚੀ ਹਰਕਤ ਕਰਦਾ ਹੈ। ਸਾਡੀ ਸਰਕਾਰ, ਚਾਹੇ ਉਹ ਪੰਜਾਬ ਦੀ ਪੁਲਿਸ ਹੋਵੇ, ਚਾਹੇ ਬੀਐਸਐਫ ਹੋਵੇ, ਉਹ ਜਿਹੜੇ ਜਿਹੜੇ ਮੈਯਰਸ ਲੈਂਦੀ ਹੈ, ਉਹ ਨਵੇਂ ਮੈਯਰਸ ਅਡਾਪਟ ਕਰਦੇ ਨੇ। ਪਹਿਲਾਂ ਪਾਈਪਾਂ ਥੱਲੋਂ ਸੁਰੰਗਾਂ ਕੱਢ ਕੇ ਪਾਈਪਾਂ ਨਾਲ ਕਰਦੇ ਸੀ, ਉਹ ਬਲੌਕ ਹੋਇਆ। ਫਿਰ ਜਿਹੜਾ ਸਾਡਾ ਸਤਲੁਜ ਦਰਿਆ ਹੈ, ਉਹਦੇ ਵਿੱਚੋਂ ਦੀ ਨਿਕਲ ਕੇ ਆਉਂਦੇ ਸੀ, ਉਹ ਬਲੌਕ ਕੀਤੇ। ਫਿਰ ਡਰੋਨਸ ਦੇ ਰਾਹੀਂ ਆਉਣਾ ਸ਼ੁਰੂ ਹੋ ਗਿਆ। ਔਰ ਹੁਣ ਤੁਸੀਂ ਦੇਖਿਆ ਹੋਣਾ ਕਿ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਫੈਕਟਿਵਲੀ